ਲੋਕਾਂ ਨੂੰ ਪਹੁੰਚਾਉਂਦੇ ਹਾਂ ਲੋਕਾਂ ਨੂੰ ਪਹੁੰਚਾਉਂਦੇ ਇਹ ਮੋੜ ਵੀ ਇੱਥੋਂ ਉੱਪਰ ਭਾਰੀ ਨਹੀਂ ਇਸ ਮੈਂ ਜਗੀਰਾ ਕੀ ਕੀਤੀ ਉਹਨੇ ਕਰੇਗਾ ਇਸ ਦਾ ਨਾਮ ਹੈ ਦੇਖੋ ਉਸ ਆਤ ਬਲੰਦ ਰੱਖੋ ਬੱਚਿਆਂ ਦੇ ਸਿਰ ਤੇ ਹੱਥ ਰੱਖੋ ਮੇਜ ਉੱਤੇ ਕੋਸਟਮਰ ਖੜੇ <div> ਕਿ ਜੀ ਸਾਹਿਬ ਨਾ ਫਾਈਨਿੰਗ ਕਰਨ ਰਹੇ ਹਾਂ ਮੈਂ ਕੁੜੀ ਵੀ ਟਿਟੂ ਹੋ ਸਕਦੀ ਹਾਂ ਉਹ ਕਸਟਮਰ ਆ ਉਹਦੇ ਉਹਦੇ ਵੱਲ ਯਾਤਕੋ ਨਹੀਂ ਚੱਲੀ ਜੀ ਠੀਕ ਕਹਿਣਾ ਚਾਹੀਦਾ ਦੇਖੋ ਹਾਲਾਤ ਜਿਹੜੇ ਅੱਜ ਢੰਡਿਆਲਾ ਗੁਰੂ ਚ ਬਣੇ ਨੇ ਨਿਸ਼ਚਿਤ ਤੌਰ ਤੇ ਸ਼ਹਿਰ ਦੇ ਵਿੱਚ ਇਹ ਬੜੇ ਹੀ ਬੇहद ਚਿੰਤਾਜਨਕ ਨੇ ਦਿਨ ਦਿਹਾੜੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋ ਰਹੀ ਹੈ ਔਰ ਗੋਲੀਬਾਰੀ ਸ਼ਰਿਆਮ ਦੁਕਾਨਾਂ ਤੇ ਸ਼ਰਿਆਮ ਸ਼ਰੇ ਬਾਜ਼ਾਰ ਮਰਡਰ ਹੋ ਰਿਹਾ ਇਹ ਆਪਣੇ ਆਪ ਚੀਜ਼ ਗੱਲ ਨੂੰ ਦਰਸਾ ਰਿਹਾ ਕਿ ਪੰਜਾਬ ਦੇ ਅੰਦਰ ਖਾਸ ਕਰਕੇ ਹਲਕਾ ਢੰਡਿਆਲਾ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ ਪੂਰੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ ਔਰ ਖਾਸ ਕਰਕੇ ਕੁਝ ਦਿਨ ਪਹਿਲਾਂ ਘਟਨਾਵਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਡਰ ਸਹਿਮ ਖੌਫ ਪੈਦਾ ਕੀਤਾ ਮੇhta ਚੌਂਕ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਦੁਕਾਨਦਾਰਾਂ ਦੇ ਉੱਪਰ ਗੋਲੀ ਚਲਾਈ ਗਈ ਦਿਨ ਦਿਹਾੜੇ ਸਵੇਰ ਸ਼ੁਰੂਆਤ ਹੋਈ ਦੁਕਾਨਾਂ ਖੋਲੀਆਂ ਤੇ ਗੋਲੀਬਾਰੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਤੇ ਇਸ ਤੋਂ ਤੰਗ ਪਰੇਸ਼ਾਨ ਲੋਕਾਂ ਨੇ ਦੁਕਾਨਦਾਰਾਂ ਨੇ ਸਾਰਾ ਮੇhta ਚੌਂਕ ਉਸ ਦਿਨ ਬੰਦ ਕੀਤਾ ਹੁਣ ਅੱਜ ਜਿਹੜਾ ਇਹ ਕੱਲ੍ਹ ਵਾਕਿਆ ਇੱਥੇ ਜਣਿਆਲਾ ਸ਼ਹਿਰ ਦੇ ਵਿੱਚ ਹੋਇਆ ਇੰਨੇ ਵੀ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਹੈ ਤੇ ਖੌਫ ਜਿਹੜਾ ਹੈ ਉਹਨੂੰ ਪੈਦਾ ਕੀਤਾ ਅੱਜ ਹਾਲਾਤ ਇਹ ਬਣ ਗਏ ਵੀ ਲੋਕ ਸੋਚਾਂ ਚ ਪੈ ਗਏ ਕਿ ਜਿਸ ਤਰੀਕੇ ਦੇ ਨਾਲ ਅਤਵਾਦ ਦੇ ਵੇਲੇ ਲੋਕ ਇਹ ਤੋਂ ਪਲਾਨ ਕਰਕੇ ਗਏ ਸੀ ਉਜਾੜਾ ਹੋਇਆ ਸੀ ਉਸ ਤਰੀਕੇ ਦੇ ਨਾਲ ਫੇਰ ਇਹ ਇੱਕ ਵਾਰੀ ਹਾਲਾਤ ਉਹੋ ਜਿਹੇ ਬਣਦੇ ਪਏ ਹਨ ਚਿੰਤਾ ਦੀ ਗੱਲ ਇਹ ਹੈ ਵੀ ਪ੍ਰਸ਼ਾਸਨ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਹੈ ਜੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਨੇ ਤੇ ਅੱਜ ਹਾਲਾਤ ਐ ਇਹੋ ਜਿਹੇ ਬਣ ਗਏ ਜਿਹੜਾ ਸ਼ਹਿਰ ਦੇ ਵਿੱਚ ਵੀ ਹਾਲਾਤ ਤੇ ਇਹ ਡਿਮਾਂਡ ਕਰ ਰਹੇ ਆ ਵੀ ਜਿਹੜੇ ਸ਼ਹਿਰ ਵਾਸੀ ਨੇ ਇਹਨਾਂ ਨੂੰ ਵਗਰ ਤੋਂ ਇਸ ਰੱਖਿਆ ਨਹੀਂ ਇਹਨਾਂ ਦੀ ਇਸ ਤਰੀਕੇ ਨਾਲ ਕਰ ਸਕਦੇ ਕੰਟਰੋਲ ਤੋਂ ਲਾਅਨ ਆਰਡਰ ਨੂੰ ਤੇ ਕਮ ਸੇ ਕਮ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੁਲੇਟ ਪ੍ਰੂਫ ਜੈਕਟਸ ਹੀ ਪ੍ਰੋਵਾਈਡ ਕਰ ਦੇਉ ਇਹ ਬੁਲੇਟ ਪ੍ਰੂਫ ਜੈਕਟਾ ਪਾ ਕੇ ਆਪਣੇ ਘਰਾਂ ਚੋਂ ਬਾਹਰ ਨਿਕਲਣ ਬੁਲੇਟ ਪ੍ਰੂਫ ਜੈਕਟਾ ਪਾ ਕੇ ਆਪਣੇ ਕਾਰੋਬਾਰ ਤੇ ਜਾ ਕੇ ਬੈਠਣ ਜਦੋਂ ਪਤਾ ਵੀ ਸ਼ਰੀਆਂ 'ਚ ਗੋਲੀਬਾਰੀ ਹੋ ਰਹੀ ਹੈ ਸ਼ਰੀਆਂ 'ਚ ਗੋਲੀਆਂ ਚੱਲ ਰਹੀਆਂ ਨੇ ਕੋਈ ਸੁਰੱਖਿਤ ਨਹੀਂ ਤੇ ਫਿਰ ਅੱਜ ਹਾਲਾਤ ਇਹੋ ਹੀ ਮੰਗ ਕਰ ਰਿਹਾ ਵੀ ਸਾਰੇ ਸ਼ਹਿਰ ਦੇ ਵਿੱਚ ਬਜਾਏ ਤੁਸੀਂਆਂ ਗਰੰਟੀਆਂ ਇਧਰ ਉਧਰ ਕਮਾਂਡਰ ਦੀ ਬਜਾਏ ਪਹਿਲਾਂ ਇਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਚਾਹੀਦੀ ਥ੍ਰੈਟ ਟੂ ਲਾਈਫ ਹੈ ਜੇ ਲਾਈਫ ਹੀ ਸੁਰੱਖਿਅਤ ਨਹੀਂ ਜੀਵਨ ਹੈ ਤੇ ਅਗਰ ਡਵੈਲਪਮੈਂਟ ਕਿਸੇ ਕੰਮ ਚਾਹੀਗੀ ਜਦੋਂ ਬੰਦੇ ਆਪਣੇ ਜੀਵਨ ਵਾਲੇ ਪਾਸੇ ਲਾਈਫ ਵਾਲੇ ਪਾਸੇ ਹੀ ਥ੍ਰੈਟ ਸਮਝਦੇ ਪਏ ਐ ਤੇ ਫਿਰ ਪਿੱਛੇ ਸਰਕਾਰ ਦੀ ਕੀ ਜਿਹੜੀ ਜ਼ਿੰਮੇਵਾਰੀ ਰਹਿ ਜਾਂਦੀ ਸਰ 2 ਦਿਨ ਪਹਿਲਾਂ ਇਹਨਾਂ ਵੱਲੋਂ ਦਰਖਾਸਤ ਹੀ ਦਿੱਤੀ ਗਈ ਹੈ ਜਿਵੇਂ ਗੋਲੀ ਚੱਲੀ ਹੈ ਤੇ ਪੁਲਿਸ ਦੀ ਕਾਰਵਾਈ ਫਿਰ ਵੀ ਢਿੱਲੀ ਕਿਉਂ ਕਰਨੀ ਬਿਲਕੁਲ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਵੀ ਇਹ ਤੇ ਹਾਲਾਤ ਜਿਹੜੇ ਹਨ ਬਿਲਕੁਲ ਆਊਟ ਆਫ ਕੰਟਰੋਲ ਨੇ ਇਹ ਇਹਨਾਂ ਦੇ ਹੱਥ ਵਾਸਤੇ ਗੱਲ ਬਾਹਰ ਹੋ ਚੁੱਕੀ ਹੈ ਇਹ ਅੱਜ ਦੀ ਘਟਨਾ ਨਹੀਂ ਇਹ ਮੈਂ ਪਿਛਲੇ ਲਗਭਗ 2.5 ਸਾਲ ਤੋਂ ਵੇਖ ਰਿਆ ਇੱਕ ਤੋਂ ਬਾਅਦ ਇੱਕ ਇੱਕ ਤੋਂ ਬਾਅਦ ਇੱਕ ਦਿਨ ਬਾਅਦ ਚੜਦਾ ਤੇ ਥਾੜ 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 ਸਵੇਰ ਸ਼ੁਰੂ ਹੋ ਜਾਂਦੀ ਹੈ ਬਰੌਡਡਾਈ ਲਾਈਟ ਮਰਡਰ ਨੇ ਕਿਲਿੰਗਸ ਨੇ ਪਰ ਇੱਥੇ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ ਪਈ ਲੋਕੀ ਸ਼ਹਿਰ ਵਾਸੀ ਨੇ ਹਲਕਾ ਵਾਸੀ ਨੇ ਕਿਸੇ ਨੂੰ ਧਮਕੀ ਫਰੋਤੀ ਦੀ ਆਉਂਦੀ ਹੈ ਕਿਸੇ ਨੂੰ ਗੋਲੀਆਂ ਵਾਰੀਆਂ ਦੀ ਆਉਂਦੀ ਹੈ ਪਰ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਫਿਰ ਵੀ ਸਰਕਾਰਾਂ ਸੁੱਤੀਆਂ ਰਹਿਣ ਕੰਨ ਤੇ ਜੂ ਨਾ ਸਰਕੇ ਇਹ ਬੇहद ਮਾੜੀ ਗੱਲ ਗੱਲ ਕਰੀ ਨਸ਼ਿਆਂ ਦੀ ਨਸ਼ਿਆਂ ਦੀ ਬੰਦ ਹੁੰਦੀ ਜਾਏ ਵਧਦੇ ਜਾ ਰਹੇ ਆ ਦੇਖੋ ਗਲਤੀ ਕਰਨ ਵਾਲੀ ਹੈ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਹੁਤ ਲੱਭੇ ਚੋੜੇ ਕਿ ਅਸੀਂ ਬਦਲਾਅ ਲੈ ਕੇ ਆਉਣਾ ਬਦਲਾਅ ਕਿ ਅੱਜ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ ਉਲਟਾ ਜਿਹੜੇ ਹਾਲਾਤ ਥੋੜੇ ਬਹੁਤੇ ਚੰਗੇ ਸੀਗੇ ਉਹਨਾਂ ਨੂੰ ਵੀ ਹੱਥ 'ਚ ਵਿਗਾੜ ਕੇ ਦੇ ਹੱਥ ਫੜਾ ਦਿੱਤਾ ਫਿਰ ਉਹ ਫੜੋ ਕੋਈ ਕਿਸੇ ਦੀ ਸਾਰ ਲੈਂਡ ਤੱਕ ਰਾਜੀ ਨਹੀਂ ਪਹਿਲਾਂ ਪਿਛਲੇ ਸਾਲ ਆਉਂਦਾ ਸੀ ਦੁਕਾਨਾਂ ਤੇ ਤੇ ਚੋਰੀਆਂ ਤੇ ਲੁੱਟਮਾਰ ਪੂਰੇ ਜ਼ੋਰਾਂ ਦੇ ਸੀਗੇ ਕੋਈ ਦੁਕਾਨਦਾਰ ਕਹਿੰਦਾ ਕੱਲ ਮੇਰੀ ਦੁਕਾਨ ਟੁੱਟ ਗਈ ਮੇਰੀ ਦੁਕਾਨ ਤੇ ਚੋਰੀ ਹੋ ਗਈ ਤੇ ਹੁਣ ਹਾਲਾਤ ਹੀ ਬਣੇ ਪਏ ਵੀ ਕੋਈ ਕਹਿੰਦਾ ਯਾਰ ਮੇਰੀ ਦੁਕਾਨ ਤੇ ਆ ਕੇ ਗੋਲੀ ਚਲਾ ਕੇ ਔਰ ਮੇਰੀ ਦੁਕਾਨ ਤੇ ਮੋਲੀ ਚਲਾ ਕੇ ਬਹੁਤ ਬੁਰੇ ਹਾਲਾਤ ਨੇ ਔਰ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਪੰਪ ਕਰਦੀ ਨੀਂਦ ਸੁੱਤੇ ਪਏ ਉਹ ਜਾਗਣਾ ਚਾਹੀਦਾ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਥੈਂਕ ਯੂ